ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੇ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਬਟਾਲਾ ਵਿਖੇ ਕੀਤਾ ਨਵੇਂ ਬਣੇ ਤਹਿਸੀਲ ਕੰਪਲੈਕਸ ਦਾ ਉਦਘਾਟਨ। ਕਿਹਾ ਕਿ ਬਹੁਤ ਸਾਰੇ ਦਫ਼ਤਰ ਇੱਕੋ ਛੱਤ ਹੇਠਾਂ ਆਉਣ ਕਾਰਨ ਲੋਕਾਂ ਨੂੰ ਮਿਲਣਗੀਆਂ ਵੱਡੀਆਂ ਸਹੂਲਤਾਂ।
ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਬਟਾਲਾ ਅੱਜ ਸੁਭਾਗ ਪ੍ਰਾਪਤ ਹੋਇਆ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਜਿਹੜਾ ਬਣਾਇਆ, ਉਹਦਾ ਉਦਘਾਟਨ ਕਰਨ ਦਾ। ਇੱਕੋ ਛੱਤ ਥੱਲੇ ਬਹੁਤ ਸਾਰੇ ਦਫ਼ਤਰ ਇੱਥੇ ਆ ਗਏ ਨੇ, ਜਿਹਦੇ ਵਿੱਚ ਤਹਿਸੀਲਦਾਰ ਆਫਿਸ, ਐਸਡੀਐਮ ਆਫਿਸ, ਤਹਿਸੀਲਦਾਰ ਦੀ ਕੋਰਟ, ਐਸਡੀਐਮ ਕੋਰਟ, ਪਟਵਾਰੀ, ਪਟਵਾਰਖਾਨੇ ਦੇ ਸਾਰੇ ਜਿੰਨੇ ਵੀ ਮੁਲਾਜ਼ਮ, ਕਾਨੂੰਗੋ, ਇਸ ਤੋਂ ਇਲਾਵਾ ਫਰਦ ਕੇਂਦਰ, ਸੇਵਾ ਕੇਂਦਰ, ਸਾਰੇ ਇੱਕੋ ਛੱਤ ਥੱਲੇ ਆ ਗਏ। ਤੇ ਨਾਲ ਹੀ ਜਿਹੜਾ ਇਸ ਕੰਪਲੈਕਸ ਦੇ ਬਿਲਕੁਲ ਨਾਲ ਹੀ ਕੋਰਟ ਹੈ ਤੇ ਹੋਰ ਜਿਹੜੀਆਂ ਲੀਗਲ ਕੰਮਾਂ ਕਾਰਾਂ ਲਈ ਜਿੱਥੇ ਲੋਕ ਜ਼ਿਆਦਾ ਆਉਂਦੇ ਨੇ। ਪਹਿਲਾਂ ਇਹ ਸ਼ਹਿਰ ਦੇ ਵਿਚਾਲੇ ਹੁੰਦਾ ਸੀ, ਵਿੱਚ ਹੁੰਦਾ ਸੀ, ਉੱਥੇ ਜਾ ਕੇ ਕਾਫੀ ਕੰਜਸਟਡ ਹੋ ਗਿਆ ਸੀਗਾ, ਬਹੁਤ ਟ੍ਰੈਫਿਕ ਵਗੈਰਾ ਜਾਮ ਹੁੰਦੀ ਸੀ, ਲੋਕਾਂ ਨੂੰ ਦਿੱਕਤਾਂ ਆਉਂਦੀਆਂ ਸੀ। ਸੋ ਬੜੀ ਸ਼ਾਨਦਾਰ ਬਿਲਡਿੰਗ ਅੱਜ ਉਦਘਾਟਨ ਹੋਇਆ। Ground floor, first floor, second floor, ਉਹਦੇ 'ਚ ਵੇਟਿੰਗ ਰੂਮ ਹੈ, ਉਹਦੇ ਵਿੱਚ ਬਾਥਰੂਮ ਨੇ ਔਰ ਲੋਕਾਂ ਦੀ ਸਹੂਲਤ ਲਈ ਸਭ ਕੁਝ ਇੱਥੇ ਅਵੇਲੇਬਲ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਗੁਰੂ ਜੀ ਦੀ ਚਰਨ ਛੋਹ ਹਾਸਲ ਪਿੰਡਾਂ ਨੂੰ ਵਿਸ਼ੇਸ਼ ਵਿਕਾਸ ਪੈਕੇਜ ਦੇਣ ਦਾ ਐਲਾਨ।
350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਹ ਮਨਾ ਰਹੇ ਹਾਂ, ਬੜੇ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂ ਸਾਹਿਬ ਜਿੱਥੇ ਜਿੱਥੇ ਗਏ, ਉਹ ਅਸੀਂ ਸਿੱਖ ਵਿਦਵਾਨਾਂ ਤੋਂ, ਸਿੱਖ ਪ੍ਰੋਫੈਸਰ ਸਾਹਿਬਾਨ ਤੋਂ, ਸੰਤਾਂ ਮਹਾਂਪੁਰਸ਼ਾਂ ਤੋਂ ਸਾਰਾ ਕੁਝ ਡਿਟੇਲ ਦੇ ਵਿੱਚ ਅਸੀਂ ਉਹ ਲੈ ਲਏ ਨੇ ਨਕਸ਼ੇ ਸਾਰੇ। ਉਹਨਾਂ ਪਿੰਡਾਂ ਦੇ ਵਿੱਚ ਆਲਰੇਡੀ ਗ੍ਰਾਂਟਾਂ ਵੀ ਚਲੀਆਂ ਗਈਆਂ ਨੇ। ਬਹੁਤ ਸਾਰੇ ਪਿੰਡਾਂ ਨੂੰ ਅਸੀਂ 50-50 ਲੱਖ ਰੁਪਏ ਦੀ ਪਰ ਪਿੰਡ ਹੋਰ ਵੀ ਗ੍ਰਾਂਟਾਂ ਦੇਵਾਂਗੇ, ਕੁਝ ਵੀ ਪੰਚਾਇਤਾਂ ਨੂੰ ਦੇਵਾਂਗੇ, ਉਹ ਕੁਝ ਵੀ ਵਿਕਾਸ ਦੇ ਕੰਮ ਕਰਾ ਲੈਣ। ਲਗਭਗ 70 ਕਰੋੜ ਦੇ ਨੇੜੇ ਤੇੜੇ ਗ੍ਰਾਂਟਾਂ ਜਿਹੜੀਆਂ ਨੇ, 140 142 ਦੇ ਨੇੜੇ ਤੇੜੇ ਕਸਬੇ ਤੇ ਪਿੰਡ ਪੈਂਦੇ ਨੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਤੇ ਉੱਥੇ ਅਲੌਕਿਕ ਕੀਰਤਨ ਵੀ ਹੋਣਗੇ, ਲਾਈਟ ਐਂਡ ਸਾਊਂਡ ਸ਼ੋਅ ਵੀ ਬਟਾਲੇ ਦੇ ਵਿੱਚ ਵੀ ਅੱਜ ਹੈਗਾ ਸ਼ਾਮ ਨੂੰ, ਤੇ ਇਸ ਤੋਂ ਪਹਿਲਾਂ ਸ਼ੁਰੂ ਹੋ ਚੁੱਕੇ ਨੇ। ਸ਼੍ਰੀਨਗਰ ਤੋਂ 18 ਤਰੀਕ ਨੂੰ ਅਸੀਂ ਜਾਵਾਂਗੇ। ਸ਼੍ਰੀਨਗਰ ਤੋਂ ਕਸ਼ਮੀਰੀ ਪੰਡਤਾਂ ਦੇ ਇੱਕ ਪੂਰੇ ਜਥੇ ਸਮੇਤ ਉੱਥੋਂ ਯਾਤਰਾ ਸ਼ੁਰੂ ਹੋਊਗੀ। ਮਾਲਵੇ ਚੋਂ ਦੋ ਯਾਤਰਾਵਾਂ ਹੋਣਗੀਆਂ ਤੇ ਨਾਲ ਮਾਝੇ ਚੋਂ, ਦੁਆਬੇ ਚੋਂ, ਤੇ ਉਹ 23, 24, 25 ਦਾ ਬਹੁਤ ਵੱਡਾ ਇੱਕ ਇਤਿਹਾਸਕ ਇਕੱਠ ਜਿਹੜਾ ਉਹ ਅਨੰਦਪੁਰ ਸਾਹਿਬ ਵਿਖੇ ਹੋਊਗਾ। 23 ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਤੇ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹੋਣਗੇ। 25 ਤਰੀਕ ਨੂੰ ਭੋਗ ਪੈਣਗੇ। 24 ਤਰੀਕ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰਲੇ ਹੋ ਕੇ ਅਸੀਂ ਅਨੰਦਪੁਰ ਸਾਹਿਬ ਵਿਖੇ ਕਰ ਰਹੇ ਹਾਂ, ਜਿਹਦੇ ਵਿੱਚ ਕਾਫੀ ਇਤਿਹਾਸਕ ਫੈਸਲੇ ਲਏ ਜਾਣਗੇ।
ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਫਿਰੋਜ਼ਪੁਰ ਤੋਂ ਚੱਲਣ ਵਾਲੀ ਵੰਦੇ ਭਾਰਤ ਟ੍ਰੇਨ ਦਾ ਬਰਨਾਲਾ ਵਿਖੇ ਸਟਾਪ ਨਾ ਰੱਖਣ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਾਧਿਆ ਨਿਸ਼ਾਨਾ। ਕਿਹਾ ਕਿ ਬਰਨਾਲਾ ਦੇ ਵਿੱਚ ਸਟਾਪ ਨਾ ਰੱਖਣਾ ਲੋਕਾਂ ਦੇ ਨਾਲ ਵੱਡਾ ਧੋਖਾ।
ਅੱਜ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਹੈ ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਚੱਲਣੀ ਹੈ, ਉਹਦੀ ਹੋ ਰਹੀ ਹੈ। ਪਰ ਸਾਡੇ ਬਰਨਾਲੇ ਦੇ ਲੋਕਾਂ 'ਚ ਬੜੀ ਨਿਰਾਸ਼ਤਾ ਹੈਗੀ ਕਿ ਉਹਦਾ ਸਟਾਪੇਜ ਬਰਨਾਲੇ ਨਹੀਂ ਰੱਖਿਆ ਗਿਆ। ਤੇ ਪਿਛਲੇ ਦਿਨੀ ਸਭ ਦੇ ਧਿਆਨ 'ਚ ਹੋਣਾ, ਮੈਂ ਮੰਤਰੀ ਜੀ ਨੂੰ ਮਿਲਿਆ ਵੀ ਸੀਗਾ ਤੇ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਜਿਹੜਾ ਬਰਨਾਲੇ ਸਟਾਪੇਜ ਹੈ ਉਹ ਜ਼ਰੂਰ ਰੱਖਿਆ ਜਾਊ ਜਿਸ ਦਿਨ ਟ੍ਰੇਨ ਚੱਲੂਗੀ। ਤੇ ਅਸੀਂ ਉੱਥੇ ਕਿਹਾ ਵੀ ਸੀ ਕਿ ਮੰਤਰੀ ਸਾਹਿਬ, ਅਸੀਂ ਧੰਨਵਾਦ ਕਰਾਂਗੇ ਬਰਨਾਲੇ ਦੇ ਲੋਕਾਂ ਦੇ ਨਾਲ। ਪਰ ਜੋ ਅੱਜ ਇਹ ਹੋਇਆ ਕਿ ਟ੍ਰੇਨ ਦਾ ਸਟਾਪੇਜ ਨਹੀਂ ਰੱਖਿਆ ਗਿਆ, ਇਹ ਕੋਈ ਇਹ ਨਹੀਂ ਵੀ ਇਕੱਲੇ ਇੱਕ ਐਮਪੀ ਦੇ ਨਾਲ ਇਹ ਸਮਝ ਲਓ ਵੀ ਵਾਅਦਾ ਕਰਕੇ ਜਿਹੜਾ ਇੱਕ ਧੋਖਾ ਕੀਤਾ ਗਿਆ। ਇਹ ਸਮੁੱਚੇ ਬਰਨਾਲੇ ਕੀ ਬਰਨਾਲੇ ਦੇ ਆਸ-ਪਾਸ ਦੇ ਸਾਰੇ ਲੋਕਾਂ ਨਾਲ ਧੋਖਾ, ਜਿਨ੍ਹਾਂ ਨੂੰ ਇਹ ਖੁਸ਼ੀ ਸੀ, ਉਮੀਦ ਸੀ ਕਿ ਜੀ ਪਹਿਲੀ ਫਾਸਟ ਮੂਵਿੰਗ ਟ੍ਰੇਨ ਜਿਹੜੀ ਹੈ ਚੱਲ ਰਹੀ ਹੈ ਤੇ ਬਰਨਾਲੇ ਸਟਾਪੇਜ ਹੋਊਗਾ, ਕਿਉਂਕਿ ਮੋਗੇ ਜ਼ਿਲ੍ਹੇ ਦੇ ਇੱਧਰ ਨਿਹਾਲ ਸਿੰਘ ਵਾਲੇ ਦੇ, ਰਾਏਕੋਟ ਤੱਕ ਦੇ, ਇੱਧਰ ਮਾਨਸਾ ਦੇ ਜੋਗੇ ਤੱਕ ਦੇ, ਬਠਿੰਡੇ ਤੋਂ ਜਿਹੜਾ ਰਾਮਪੁਰੇ ਤੱਕ ਦੇ ਜਿਹੜੇ ਲੋਕ ਹੈ, ਉਹ ਬਰਨਾਲਾ ਸਟੇਸ਼ਨ ਉਹਨਾਂ ਨੂੰ ਪੈਂਦਾ ਤੇ ਇੱਥੋਂ ਆ ਕੇ ਟ੍ਰੇਨ ਲੈਂਦੇ ਆ। ਤੇ ਅੱਜ ਉਹਨਾਂ ਸਾਰੇ ਲੋਕਾਂ ਨਾਲ ਸਮਝਦਾ ਮੈਂ ਇੱਕ ਤਰ੍ਹਾਂ ਦਾ ਵਿਸ਼ਵਾਸਘਾਤ ਜਿਹੜਾ ਉਹ ਕੀਤਾ ਗਿਆ ਕਿ ਬਰਨਾਲੇ ਸਟਾਪੇਜ ਰੱਖਿਆ ਗਿਆ। ਪਰ ਮੇਰੀ ਉਸ ਤੋਂ ਬਾਅਦ ਵੀ, ਕਿਉਂਕਿ ਜਿਸ ਦਿਨ ਦੀ ਖਬਰ ਆਈ ਹੈ ਕਿ ਜੀ ਬਰਨਾਲੇ ਸਟਾਪੇਜ ਨਹੀਂ, ਮੇਰੀ ਮੰਤਰੀ ਜੀ ਦੇ ਦਫ਼ਤਰ ਵੀ ਲਗਾਤਾਰ ਜਿਹੜੀ ਗੱਲ ਹੈ ਹੋ ਰਹੀ ਹੈ ਤੇ ਉਹਨਾਂ ਨੇ ਹੁਣ ਵੀ ਇਹੀ ਕਿਹਾ ਕਿ ਜੀ ਅਸੀਂ ਇਹ ਫਾਈਲ ਪੁਰਾਣੀ ਚੱਲੀ ਹੋਈ ਸੀ, ਹਫ਼ਤੇ 10 ਦਿਨ ਤੱਕ ਇਹ ਟ੍ਰੇਨ ਨੂੰ ਰੋਕਾਂਗੇ। ਪਰ ਮੈਂ ਕਹਿਣਾ ਵੀ ਹਫ਼ਤਾ 10 ਦਿਨ ਛੱਡੋ, ਅਸੀਂ ਤੁਹਾਨੂੰ 20 ਦਿਨ ਦਿੱਤੇ, 20 ਕੀ ਆ, ਆਉਣ ਵਾਲੀ 1 ਦਸੰਬਰ ਤੱਕ ਦਾ ਸਮਾਂ ਦਿੱਤਾ, ਉਦੋਂ ਪਹਿਲਾਂ ਸੈਸ਼ਨ ਵੀ ਚੱਲ ਪੈਣਾ, ਤੁਸੀਂ ਉਹ ਤੱਕ ਹੀ ਰੋਕ ਦਿਓ। ਕਿਉਂਕਿ ਮੈਂ ਪਹਿਲਾਂ ਵੀ ਕਿਹਾ ਤੁਹਾਡਾ ਧੰਨਵਾਦ ਕਰਾਂਗੇ ਮੰਤਰੀ ਸਾਹਿਬ, ਹੁਣ ਵੀ ਤੁਹਾਡਾ ਅਸੀਂ ਧੰਨਵਾਦ ਕਰਾਂਗੇ ਜੇ 20-22 ਦਿਨਾਂ 'ਚ ਵੀ 1 ਤਰੀਕ ਤੱਕ ਟ੍ਰੇਨ ਰੋਕ ਦਿੰਦੇ ਹੋ। ਪਰ ਜੇ ਟ੍ਰੇਨ ਇਹ ਨਹੀਂ ਰੋਕੀ ਜਾਂਦੀ, ਕਿਉਂਕਿ ਉਸ ਤੋਂ ਪਹਿਲਾਂ ਸੈਸ਼ਨ ਚੱਲ ਪੈਣਾ, ਮੈਂ ਸੈਸ਼ਨ 'ਚ ਮਿਲ ਕੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਮੈਂ ਉੱਥੇ ਕੰਮ ਰੋਕੂ ਪ੍ਰਸਤਾਵ ਵੀ ਲੈ ਕੇ ਆਉਂਗਾ, ਜ਼ੀਰੋ ਆਰ 'ਚ ਵੀ ਮੈਂ ਕੋਸ਼ਿਸ਼ ਕਰੂੰਗਾ, ਜਿੱਥੇ ਵੀ ਮੌਕਾ ਲੱਗਿਆ ਮੈਂ ਇਹ ਮੰਗ ਦੁਬਾਰਾ ਦੁਬਾਰਾ ਉਠਾਊਂਗਾ ਕਿ ਟ੍ਰੇਨ ਜਿਹੜੀ ਹੈ ਬਰਨਾਲੇ ਰੋਕੀ ਜਾਵੇ।
ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲਿਆ ਹੜ੍ਹਾਂ ਕਾਰਨ ਹੋਏ ਫਸਲਾਂ ਦੇ ਖਰਾਬੇ ਦਾ ਜਾਇਜ਼ਾ, ਨਾਲ ਹੀ ਸਪੈਸ਼ਲ ਗਿਰਦਾਵਰੀ ਕਰਵਾਉਣ ਦੇ ਵੀ ਅਧਿਕਾਰੀਆਂ ਨੂੰ ਦਿੱਤੇ ਹੁਕਮ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੋਗਾ ਦੇ ਵਿੱਚ ਕੀਤੀ ਅਹਿਮ ਪ੍ਰੈਸ ਕਾਨਫਰੰਸ, ਦੱਸਿਆ ਕਿ ਦੀਵਾਲੀ ਵਾਲੀ ਰਾਤ ਨੂੰ ਗੋਲੀਆਂ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਕਾਬੂ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫਰਵਰੀ 'ਚ ਮੀਟਿੰਗ ਕਰਕੇ 1 ਅਪ੍ਰੈਲ ਤੋਂ ਜਿਹੜੀ ਸੀ ਉਹ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਔਰ ਉਹਨੂੰ ਬਹੁਤ ਵੱਡੀ ਜਿਹੜੀ ਕਾਮਯਾਬੀ ਮਿਲ ਰਹੀ ਸੀ। ਉਹਦੇ ਚੋਂ 20,000 ਤੋਂ ਵੱਧ ਜਿਹੜੇ ਬੰਦੇ ਆ ਹੁਣ ਤੱਕ ਨਸ਼ਾ ਛੱਡ ਚੁੱਕੇ ਆ। ਔਰ ਮੈਨੂੰ ਇਹ ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਪੁਲਿਸ ਨੇ ਔਰ ਸਾਡੇ ਜਿਹੜੇ ਐਮਐਲਏ ਸਾਹਿਬਾਨ ਆ, ਜਿਹੜਾ ਪਾਰਟੀ ਦਾ ਜਿਹੜਾ ਸਟਰਕਚਰ ਬਣਾਇਆ, ਜਿਹੜੀ ਸਾਡੀ ਸਮੁੱਚੀ ਲੀਡਰਸ਼ਿਪ ਨੇ ਜਿਹੜੀ ਵਿਉਂਤਬੰਦੀ ਬਣਾਈ, ਉਹਦੇ ਵਿੱਚ ਤੁਹਾਡੇ ਵੀ ਜਿਹੜਾ ਕੋਟ ਈਸੇ ਖਾਂ ਦਾ ਜਿਹੜਾ ਸੀਗਾ, ਤੁਸੀਂ ਦੇਖਿਆ ਵੀ ਉਹਦੀ ਕੀ ਹਾਲਤ ਸੀ, ਤੇ ਉਹਨੂੰ ਵੀ ਜਿਹੜਾ ਅਪਗ੍ਰੇਡ ਕਰਕੇ, ਇੰਟੈਗਰੇਟ ਕਰਕੇ, ਸਾਰੀਆਂ ਸਰਵਿਸਿਜ਼ ਉੱਥੇ ਦੇ ਕੇ, ਆਪਣੀਆਂ ਜਿਹੜੇ ਕਲੀਨਿਕਲ ਸਕਿੱਲਸ, ਹੋਰ ਸਾਰੀ ਟ੍ਰੇਨਿੰਗ ਕਰਕੇ ਸਟਾਫ ਦੀ, ਉਹਦੇ ਵਿੱਚ ਵੀ 1000 ਬੱਚੇ ਜਿਹੜੇ ਆ ਉਹ ਨਸ਼ਾ ਛੱਡ ਚੁੱਕੇ ਆ। ਕਿਉਂਕਿ ਜਦੋਂ 20,000 ਬੰਦਿਆਂ ਨੇ ਨਸ਼ਾ ਛੱਡਣਾ ਸ਼ੁਰੂ ਕਰਤਾ ਔਰ ਸਾਡਾ ਇੱਕ ਅਸੀਂ ਸੂਰਮਾ ਪ੍ਰੋਗਰਾਮ, ਜਿਹੜੇ ਬੰਦਿਆਂ ਨੇ ਨਸ਼ਾ ਛੱਡਿਆ ਉਹ ਪਹਿਲਾਂ ਜਿਹੜੇ ਯੂਥ ਸੀਗੇ ਨਸ਼ਾ ਕਰਨ ਵਾਲੇ, ਉਹ ਲੋਕਾਂ ਦੇ ਬੱਚਿਆਂ ਨੂੰ ਨਸ਼ਾ ਕਰਨ ਤੇ ਲਾਉਂਦੇ ਸੀ। ਹੁਣ ਕੀ ਹੋਇਆ ਕਿ ਜਿਹੜੇ ਨਸ਼ਾ ਜਿਨ੍ਹਾਂ ਨੇ ਛੱਡਿਆ ਸੀਗਾ ਉਹ ਬੱਚਿਆਂ ਨੂੰ ਲਿਆ ਰਹੇ ਸੀਗੇ, ਨਸ਼ਾ ਛੁਡਾ ਰਹੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਕਿਹਾ ਵੀ ਸਾਡਾ ਤਾਂ ਧੰਦਾ ਬੰਦ ਹੋ ਜਾਏਗਾ। ਇਹਦੇ 'ਚ ਬਹੁਤ ਵੱਡੇ ਵੱਡੇ ਬੰਦੇ, ਇਹਦੇ 'ਚ ਬੜੇ ਬੜੇ ਇੰਟਰਸਟ ਇਨਵੋਲਵਡ ਹੁੰਦੇ ਆ, ਕਿਉਂਕਿ ਇਹ ਜਿਹੜਾ ਲੱਖਾਂ ਨਹੀਂ, ਇਹ ਕਰੋੜਾਂ ਰੁਪਏ ਦਾ ਬਿਜ਼ਨਸ ਹੈ, ਅਰਬਾਂ ਰੁਪਏ ਦਾ ਬਿਜ਼ਨਸ ਹੈ। ਤੇ ਇਹ ਇੱਕ ਮੈਨੂੰ ਲੱਗਦਾ ਵੀ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਵੀ ਹੋਏਗੀ। ਬਟ ਜਿਹੜੀ ਮੈਂ ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਪੂਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਔਰ ਖਾਸ ਕਰਕੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ, ਜਿਹੜੇ ਆਪਣੇ ਐਸਐਸਪੀ ਸਾਹਿਬ ਹੈ, ਇਹਨਾਂ ਦੇ ਡੀਐਸਪੀ ਸਾਹਿਬ, ਇਹਨਾਂ ਨੇ ਬਹੁਤ ਅੱਛੀ ਕਾਰਗੁਜ਼ਾਰੀ ਕੀਤੀ ਹੈ ਜੀ। ਸਾਡੇ ਸਿਵਲ ਸਰਜਨ ਵੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਕੰਮ ਕੀਤਾ ਜੀ। ਤੇ ਇਹਨਾਂ ਨੇ ਜਿਹੜੇ ਬੰਦੇ ਸੀ ਜਿਨ੍ਹਾਂ ਨੇ 11,000 ਗੋਲੀਆਂ ਸੀ, ਉਹਨਾਂ ਨੂੰ ਆਇਡੈਂਟੀਫਾਈ ਵੀ ਕਰ ਲਿਆ।
ਪੰਜਾਬ ਭਾਜਪਾ ਦੇ ਸੂਬਾ ਮੀਤ ਪ੍ਰਧਾਨ ਸੁਭਾਸ਼ ਸ਼ਰਮਾ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਨੂੰ ਮੁੜ ਬਹਾਲ ਕਰਨ ਦੇ ਕੇਂਦਰ ਸਰਕਾਰ ਦੇ ਫੈਸਲੇ ਦਾ ਕੀਤਾ ਧੰਨਵਾਦ।
ਬੜੀ ਖੁਸ਼ੀ ਦੀ ਗੱਲ ਹੈ ਕਿ ਕੇਂਦਰ ਸਰਕਾਰ ਵੱਲੋਂ ਅੱਜ 7 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਦੀ ਸੈਨੇਟ 'ਚ ਬਦਲਾਵ ਕਰਨ ਵਾਲੇ ਨੋਟੀਫਿਕੇਸ਼ਨ ਨੂੰ ਵਾਪਸ ਲੈ ਲਿਆ ਗਿਆ ਹੈ ਔਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਵਾਪਸ ਬਹਾਲ ਕਰ ਦਿੱਤਾ ਗਿਆ ਹੈ। ਮੈਂ ਸਮਝਦਾ ਕਿ ਪੰਜਾਬ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਜਿਹੜੇ ਵਿਦਿਆਰਥੀ ਸਾਡੇ ਅੰਦੋਲਨ ਕਰ ਰਹੇ ਸੀ ਉਹਨਾਂ ਦੀ ਭਾਵਨਾ ਨੂੰ ਸਮਝਦੇ ਹੋਏ ਬਹੁਤ ਸਹੀ ਫੈਸਲਾ ਕੇਂਦਰ ਸਰਕਾਰ ਨੇ ਲਿਆ ਹੈ। ਭਾਰਤੀ ਜਨਤਾ ਪਾਰਟੀ ਇਸ ਫੈਸਲੇ ਦਾ ਪੂਰੀ ਤਰ੍ਹਾਂ ਨਾਲ ਸਵਾਗਤ ਕਰਦੀ ਹੈ, ਸਮਰਥਨ ਕਰਦੀ ਹੈ ਔਰ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਸਾਡੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸ਼੍ਰੀ ਜੇਪੀ ਨੱਡਾ ਜੀ ਦਾ ਔਰ ਸਾਡੇ ਸਿੱਖਿਆ ਮੰਤਰੀ ਸ਼੍ਰੀ ਧਰਮਿੰਦਰ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦੀ ਹੈ, ਜਿਨ੍ਹਾਂ ਨੇ ਇਸ ਫੈਸਲੇ ਨੂੰ ਵਾਪਿਸ ਲਿਆ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਬਹਾਲ ਕਰਨ ਦੇ ਇਸ ਫੈਸਲੇ ਦੇ ਨਾਲ ਪੂਰੇ ਪੰਜਾਬ ਦੇ ਲੋਕਾਂ ਦੇ ਮਨ ਨੂੰ ਸੰਤੁਸ਼ਟੀ ਮਿਲੀ ਹੋਏਗੀ। ਇੱਕ ਵਾਰੀ ਫੇਰ ਸਰਕਾਰ ਦਾ ਬਹੁਤ ਧੰਨਵਾਦ ਔਰ ਨਾਲ ਦੀ ਨਾਲ ਵਾਪਿਸ ਇਸ ਗੱਲ ਨੂੰ ਜ਼ਰੂਰ ਦੁਹਰਾਉਣਾ ਚਾਹਾਂਗਾ ਕਿ ਪੰਜਾਬ ਯੂਨੀਵਰਸਿਟੀ ਦੀ ਤਰਜ਼ ਤੇ ਹੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਹੋਰ ਬਾਕੀ ਦੀਆਂ ਸਟੇਟ ਯੂਨੀਵਰਸਿਟੀਆਂ ਵਿੱਚ ਵੀ ਇਲੈਕਟਡ ਡੈਮੋਕ੍ਰੈਟਿਕ ਸੈਨੇਟ ਤੇ ਸਿੰਡੀਕੇਟ ਬਣਾਉਣ ਦੇ ਉਪਰਾਲੇ ਜਲਦੀ ਸ਼ੁਰੂ ਕਰੇ, ਤਾਂ ਕਿ ਸਾਰੇ ਪੰਜਾਬ ਦੇ ਵਿਦਿਆਰਥੀਆਂ ਨੂੰ, ਸਾਰੇ ਪੰਜਾਬ ਦੇ ਕਾਲਜ ਟੀਚਰਸ ਨੂੰ, ਯੂਨੀਵਰਸਿਟੀ ਟੀਚਰਸ ਨੂੰ ਉਹਨਾਂ ਦਾ ਹੱਕ ਮਿਲ ਸਕੇ।
ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇਟਲੀ ਆਧਾਰਿਤ ਇੱਕ ਵਿਅਕਤੀ ਦੇ ਕਤਲ ਦੇ ਇਲਜ਼ਾਮਾਂ ਤਹਿਤ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਕਬਜ਼ੇ ਵਿੱਚੋਂ ਮਿਲੇ 4 ਪਿਸਤੌਲ, ਇੱਕ ਰਿਵਾਲਵਰ ਤੇ ਜ਼ਿੰਦਾ ਕਾਰਤੂਸ।
11:25 ਨੂੰ ਕਤਲ ਹੋਇਆ ਸੀ ਮਲਕੀਤ ਸਿੰਘ, ਜਿਹੜਾ ਰੈਜ਼ੀਡੈਂਟ ਆਫ ਧਾਰੀਵਾਲ ਹੈ, PS ਰਾਜਾ ਦੋ ਸ਼ੂਟਰਸ ਆਏ ਸੀ। ਦੋ ਸ਼ੂਟਰਸ ਆ ਕੇ ਉਹਨਾਂ ਦੇ ਉੱਤੇ 8-9 ਗੋਲੀ ਮਾਰ ਕੇ ਉਹਨਾਂ ਨੇ ਫਰਾਰ ਹੋਏ ਸੀ। ਇਸ ਤੋਂ ਬਾਅਦ FIR register ਹੁਆ 117 ਨੰਬਰ PS 77 number PS Raja Sansi 'ਚ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਬਿਕਰਮਜੀਤ ਸਿੰਘ, ਰੈਜ਼ੀਡੈਂਟ ਆਫ ਧਾਰੀਵਾਲ, ਤੇ ਕਰਮਵੀਰ ਸਿੰਘ, ਰੈਜ਼ੀਡੈਂਟ ਆਫ ਧਾਰੀਵਾਲ, ਦੋਨਾਂ ਨੂੰ ਅਰੈਸਟ ਕੀਤਾ ਗਿਆ। ਬਿਕਰਮਜੀਤ ਦਾ ਅਰੈਸਟ ਹੋਇਆ ਸੀ 2/11 ਨੂੰ ਹੀ ਤੇ ਜਿਹੜਾ ਕਰਨਵੀਰ ਹੈ, ਉਹਦਾ ਅਰੈਸਟ ਹੋਇਆ ਹੈ ਕੱਲ 7/11 ਨੂੰ। ਇਹਨਾਂ ਤੋਂ ਰਿਕਵਰੀ ਹੁਆ ਇੱਕ PX5 pistol, ਇੱਕ 32 ਬੋਰ ਪਿਸਟਲ, 30 ਬੋਰ ਪਿਸਟਲ, ਇੱਕ 45 ਬੋਰ ਪਿਸਟਲ। ਇਹ ਜੋ 45 ਬੋਰ ਪਿਸਟਲ ਇਹਨਾਂ ਨੇ ਯੂਜ਼ ਕੀਤੇ ਹੈ ਕਤਲ ਵਾਸਤੇ ਤੇ ਨਾਲ ਇੱਕ ਔਰ ਰਿਵਾਲਵਰ ਰਿਕਵਰੀ ਹੋਈ। ਇਹ ਜਿਹੜਾ ਬਿਕਰਮਜੀਤ ਹੈ, ਇਹ ਨੋਨ ਕ੍ਰਿਮੀਨਲ ਹੈ। ਇਹ 2018 ਚ ਵੀ ਇਹਨਾਂ ਦੇ ਉੱਤੇ ਪਰਚਾ ਹੋਇਆ PS ਰਾਜਾ ਚ। 18 ਚ ਜੇਲ੍ਹ ਗਿਆ ਸੀ ਤੇ 2020 ਚ ਇਹ ਬਾਹਰ ਆਇਆ ਬੇਲ ਤੇ। ਇਹਨਾਂ ਦਾ ਪੁਰਾਣਾ ਲਿੰਕੇਜਸ ਹੈ ALF leader Harpreet PhD ਦੇ ਨਾਲ ਤੇ ਹੁਣ ਵੀ ਇਹ ਪਾਕਿਸਤਾਨ ਬੇਸਡ ਸਮਗਲਰਸ ਤੇ ਗੈਂਗਸਟਰਸ ਨਾਲ ਗੱਲ ਕੀਤਾ।
ਖੰਨਾ ਦੇ ਦੁਰਾਹਾ ਨੇੜੇ ਇੱਕ ਟਰੱਕ ਤੇ ਟਿੱਪਰ ਦੀ ਟੱਕਰ ਦਰਮਿਆਨ ਹੋਈ ਟਿੱਪਰ ਚਾਲਕ ਦੀ ਦਰਦਨਾਕ ਮੌਤ। ਟਰੱਕ ਚਾਲਕ ਨੇ ਖੜੇ ਟਿੱਪਰ ਦੇ ਵਿੱਚ ਮਾਰੀ ਸੀ ਟੱਕਰ ਤੇ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਇਹ ਨਾ ਜੀ ਸਵੇਰੇ ਤਕਰੀਬਨ 6:10-15 ਕੁ ਮਿੰਟ ਤੇ ਸਾਨੂੰ ਐਸਐਸਐਫ ਟੀਮ ਨੂੰ 112 ਤੋਂ ਮੈਸੇਜ ਆਇਆ ਜੀ ਵੀ ਇੱਕ ਜ਼ਿਮੀਂਦਾਰਾ ਢਾਬੇ ਦੇ ਲਾਗੇ ਵੀ ਐਕਸੀਡੈਂਟ ਹੋ ਗਿਆ, ਵੀ ਇੱਕ ਖੜੇ ਟਿੱਪਰ ਦੇ ਵਿੱਚ ਪਿੱਛੋਂ ਟਰੱਕ ਵੱਜ ਗਿਆ ਜੀ, ਜੀਰੀ ਦਾ ਭਰਿਆ ਹੋਇਆ ਟਰਾਲਾ ਜੀ। ਉਸ ਤੋਂ ਬਾਅਦ ਜੀ ਅਸੀਂ 5-7 ਮਿੰਟ 'ਚ ਉੱਥੇ ਮੌਕੇ ਤੇ ਪਹੁੰਚ ਗਏ ਜੀ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਵੀ ਟਿੱਪਰ ਦੇ ਵਿੱਚ ਇਹ ਜਿਹੜਾ ਵੱਜਿਆ ਸੀ ਟਰਾਲਾ ਜੀ ਬੈਕ ਸਾਈਡ ਤੋਂ, ਉਹ ਟਰਾਲੇ ਵਾਲਾ ਜਿਹੜਾ ਡਰਾਈਵਰ ਸੀ ਉਹ ਵਿੱਚ ਫਸਿਆ ਹੋਇਆ ਸੀ ਜੀ ਬੁਰੀ ਤਰ੍ਹਾਂ, ਤੇ ਜਿਹੜਾ ਉਹਦਾ ਕੰਡਕਟਰ ਸੀ ਜੀ ਉਹ ਉੱਪੜ ਕੇ ਸ਼ੀਸ਼ੇ ਰਾਹੀਂ ਬਾਹਰ ਗਿਰ ਗਿਆ। ਉਹਨੂੰ ਅਸੀਂ ਮਿੰਟੋ ਮਿੰਟੀ, ਉਹਦੇ ਵੀ ਸੱਟਾਂ ਸੀਗੀਆਂ, ਐਂਬੂਲੈਂਸਾਂ ਸਾਡੇ ਜਾਂਦਿਆਂ ਨੂੰ ਪਹੁੰਚ ਗਈਆਂ ਸੀ ਜੀ। ਐਂਬੂਲੈਂਸ ਰਾਹੀਂ ਅਸੀਂ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਜੀ। ਉਸ ਤੋਂ ਬਾਅਦ ਜੀ ਪਬਲਿਕ ਦੀ ਮਦਦ ਦੇ ਨਾਲ ਇੱਕ ਮੁੰਡਾ ਇੱਥੇ ਸਤਪਾਲ ਆ, ਉਹ ਤੋਂ ਕਟਰ ਮੰਗਾਇਆ ਜੀ ਆਪਾਂ ਬੀਜੇ ਤੋਂ, ਤੇ ਕਾਫੀ ਮੁਸ਼ੱਕਤ ਦੇ ਨਾਲ ਪਬਲਿਕ ਦੀ ਮਦਦ ਨਾਲ ਘੰਟਾ ਡੇਢ ਘੰਟੇ ਦੇ ਵਿੱਚੋਂ ਬੰਦਾ ਬਾਹਰ ਕੱਢਿਆ ਜੀ ਸਹੀ ਸਲਾਮਤ, ਤੇ ਉਹਨੂੰ ਵੀ ਸਿਵਲ ਹਸਪੀਟਲ ਪਹੁੰਚਾਇਆ ਜੀ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਇਹ ਹੈ ਜੀ, ਇਹਦੇ ਵਿੱਚ ਜਿਹੜਾ ਟਿੱਪਰ ਵਾਲਾ ਸੀ, ਜਿਹੜਾ ਟਾਇਰ ਚੇਂਜ ਕਰ ਰਿਹਾ ਸੀ ਰੋਡ ਤੇ ਖੜਾ ਕੇ, ਵੀ ਉਹਦੀ ਮੌਕੇ ਤੇ ਮੌਤ ਹੋ ਗਈ ਜੀ ਤੇ ਬਾਕੀ ਬੰਦੇ ਜ਼ਖਮੀ ਨੇ ਜੀ ਕਾਫੀ ਬੁਰੀ ਤਰ੍ਹਾਂ।
ਪਬਲਿਕ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਪਤਾ ਜੀ ਕੀ ਹੈ, ਜਿਵੇਂ ਉਹਦਾ ਟਰੱਕ ਦਾ ਟਾਇਰ ਸੀਗਾ ਜਾਂ ਕੋਈ ਵੀ ਆਪਣੇ ਰੋਡ ਦੇ ਉੱਪਰ ਟਾਇਰ ਪੈਂਚਰ ਹੋ ਜਾਂਦਾ, ਉਹਨੂੰ ਜਾਂ ਤਾਂ ਕੋਈ ਨਾ ਕੋਈ ਉੱਥੇ ਕੋਈ ਸਹੂਲਤ ਹੋਵੇ, ਕੋਈ ਟਾਰਚ ਦੀ, ਕੋਈ ਹੋਰ ਹੈ ਨਾ, ਵੀ ਉਹਨੂੰ ਟਾਇਰ ਸਾਈਡ ਤੇ ਕਰਨੀ ਚਾਹੀਦੀ ਸੀ ਗੱਡੀ। ਇੱਕ ਟਾਇਰ ਉਹਦਾ ਪੈਂਚਰ ਹੋਇਆ, ਬਾਕੀ ਸਹੀ ਸਲਾਮਤ ਸੀ। ਉਹ ਰੋਡ ਦੇ ਉੱਪਰ ਖੜ ਕੇ ਬਗੈਰ ਕੋਈ ਸੇਫਟੀ ਲਾਏ ਖੜਾ ਸੀ ਤੇ ਮਗਰੋਂ ਆ ਕੇ ਉਹਨੇ ਟਿੱਪਰ ਮਾਰਿਆ ਜੀ, ਗੱਡੀ ਤੇ ਟਰੱਕ ਮਾਰਿਆ ਜੀ।
ਚੋਣ ਕਮਿਸ਼ਨ ਵੱਲੋਂ ਤਰਨਤਾਰਨ ਦੀ SSP ਡਾਕਟਰ ਰਵਜੋਤ ਗਰੇਵਾਲ ਨੂੰ ਕੀਤਾ ਗਿਆ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਦਿੱਤਾ ਗਿਆ ਤਰਨਤਾਰਨ ਦਾ ਵਾਧੂ ਚਾਰਜ। ਮੁਕੇਰੀਆਂ ਦੇ ਪਿੰਡ ਨੰਗਲ ਅਵਾਣਾ ਦੇ ਵਿੱਚ ਰਸਤੇ ਦੀ ਲੜਾਈ ਨੂੰ ਲੈ ਕੇ ਕੀਤਾ ਗਿਆ ਸਾਬਕਾ ਸਰਪੰਚ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ। ਪਰਿਵਾਰਕ ਮੈਂਬਰਾਂ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਲਗਾਇਆ ਇਨਸਾਫ ਦੇ ਲਈ ਧਰਨਾ। ਤਾਂ ਇਸੇ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।